ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ। ਹੀਰੇ ਵੀਰ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਤਕਰੀਬਨ ਅੱਜ ਤੋਂ 2-3 ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਤਕਰੀਬਨ ਆਪਾਂ ਤੁਹਾਨੂੰ ਕੋਈ 4-5 ਕੁ ਨਗ ਦਿਖਾਏ ਸੀਗੇ। ਅੱਜ ਇਸ ਵੀਡੀਓ ਦੇ ਵਿੱਚ ਵੀ ਤਕਰੀਬਨ ਕੋਈ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਵਹਿੜਾਂ ਤਿੰਨੇ ਸੂਈਆਂ ਨੇ। ਇੱਕ ਬੂਰੀ ਮੱਝ ਦਿਖਾ ਦਿਆਂਗੇ ਬਗੈਰ ਬੱਚਿਓਂ ਤੇ ਇੱਕ ਬਿਲਕੁਲ ਢੁੱਕੀ ਮੱਝ ਖੜੀ ਹੈ ਵੀਰ ਦੇ ਕੋਲ।
ਉਹ ਵੀ ਵਿਖਾ ਦਿਓ ਭਾਜੀ।
ਇੱਧਰ ਜਿਹੜੀ ਆ ਤੁਸੀਂ ਇੱਕ ਵਾਰੀ ਕੈਮਰਾ ਮਾਰ ਕੇ ਦਿਖਾਓ, ਆਹ ਵੈੜ ਹੁਣੇ ਆਈ ਹੈ, ਠੀਕ ਹੈ ਜੀ, ਅੱਡੇ ਤੇ। ਤਕਰੀਬਨ ਇਹ ਵੀ ਵੈੜ ਸੂਈ ਸਵਾਈ ਹੈ, ਤਾਜੀ ਸੂਈ ਆ।
ਚੋ ਕੇ ਲਿਆਂਦੀ ਆਪਾਂ,
ਚਵਾਈ ਚੁਈ ਥੋੜੀ ਜਿਹੀ ਲੇਟ ਹੀਰਾਂ ਦਾ ਵੀ ਕਰਕੇ ਆਈ ਅੱਜ।
3 ਵਜੇ ਪਾਸ ਕਰਕੇ ਲਿਆਂਦੀ ਆ।
ਠੀਕ ਹੈ ਜੀ। ਤੇ ਇਹ ਅੱਜ ਮਾਲ ਹੋਊਗਾ ਤਕਰੀਬਨ 6 ਨਗ ਨੇ, 5 ਨਗ ਆ ਟੋਟਲ, ਜਿਨ੍ਹਾਂ ਦੇ ਵਿੱਚ 3 ਵਹਿੜਾਂ ਤੇ 2 ਮੱਝਾਂ ਨੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 3 ਅਗਸਤ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਮਾਲ ਤੁਹਾਨੂੰ ਦਿਖਾਵਾਂਗੇ ਪੂਰਾ ਤਸੱਲੀ ਦੇ ਨਾਲ। ਸੋ ਕੋਈ ਵੀ ਸੱਜਣ ਭਰਾ ਆਪਣਾ ਵੀਡੀਓ ਵੇਖ ਕੇ ਆ ਰਿਹਾ ਤੇ ਆਪਣਾ ਬਿਲਕੁਲ ਸੂਏ ਸਵਾਏ ਪਸ਼ੂ ਨੂੰ 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। ਗੱਭਣ ਪਸ਼ੂ ਲੈ ਜਾਂਦੇ ਹੋ, ਤਸੱਲੀ ਆਪਣੀ ਕਰਾ ਦਿਆ ਜੇ। ਇਧਰੋਂ ਇੱਕ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ। ਇੱਕ ਇਧਰ ਬੂਰੀ ਮੱਝ ਖੜੀ ਹੈ, ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਇੱਧਰ ਇੱਕ ਗੱਭਣ ਮੱਝ ਆ ਤੁਹਾਨੂੰ ਦਿਖਾਵਾਂਗੇ, ਠੀਕ ਆ। ਸੋ ਸਮਾਂ ਲੈਂਦੀ ਆ, ਬਾਕੀ ਸਮਾਂ ਕਿੰਨਾ ਬਾਕੀ ਆ, ਕੀ ਮੁੱਲ ਆ, ਕੀ ਰੇਟ ਰਹੂਗਾ, ਪੂਰੀ ਡਿਟੇਲ 'ਚ ਚੱਲਾਂਗੇ, ਠੀਕ ਆ।
ਬਾਅਦ
ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਮਹਾਰਾਜ ਹੀਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਅੱਜ ਕੋਈ ਜ਼ਿਆਦਾ ਨਹੀਂ ਛਾ ਗਿਆ ਹੀਰਾ?
ਹਾਂਜੀ ਹਾਂਜੀ ਹਾਂਜੀ,
ਹੋਰ ਠੀਕ ਠਾਕ ਆ?
ਵਧੀਆ ਵਧੀਆ ਭਾਜੀ, ਕਿਰਪਾ ਕਿਰਪਾ ਜੀ।
ਕੀ ਹਾਲ ਸੁੱਖ ਸਿਆ ਕਾਇਮ?
ਵਧੀਆ ਵਧੀਆ ਵੀਰ ਜੀ, ਵਧੀਆ ਵਧੀਆ।
ਠੀਕ ਆ। ਅੱਛਾ ਹੀਰੇ, 3 ਵਹਿੜਾਂ ਆਪਣੇ ਕੋਲ ਇੱਧਰਲੇ ਪਾਸੇ ਵੀ ਬਿਲਕੁਲ ਤਾਜ਼ੀਆਂ ਸੂਈਆਂ ਨੇ, ਕ੍ਰੋਸ ਬਰੀਡ ਆ, ਠੀਕ ਆ।
ਹਾਂਜੀ ਹਾਂਜੀ ਭਾਜੀ, ਉਹ ਕੱਲ ਸੂਈ ਆ ਭਾਜੀ, ਆ 5 6 7 ਦਿਨਾਂ ਦੀ ਸੂਈ ਆ।
ਹਾਂ, ਇਹ 6-7 ਦਿਨਾਂ ਦੀ ਆ, ਆ ਜਿਹੜੀ ਆ,
ਉਹ ਵੀ ਕੱਲ ਸੂਈ ਆ ਪਰਲੀ, ਉਹ ਆਪਾਂ ਹੁਣ ਪਾਸ ਕੀਤੀ, 3 ਵਜੇ ਚਵਾਈ ਕੀਤੀ ਇਹਦੀ।
ਠੀਕ ਆ ਜੀ।
ਹਾਂ, 3 ਵਜੇ ਚਵਾਈ ਕੀਤੀ ਆ।
ਇਹ ਅੱਜ ਮਤਲਬ ਸ਼ਾਮੀ 3 ਵਜੇ ਚਵਾਈ ਕਰਕੇ ਹੁਣ 6 ਵਜਣ ਡਏ ਆ ਤੇ 3 ਕੁ ਘੰਟੇ ਹੋ ਗਏ ਚਵਾਈ ਕੀਤੀ ਨੂੰ।
ਹਾਂਜੀ ਹਾਂਜੀ, ਦੂਜਾ। ਹਾਂਜੀ ਹਾਂਜੀ ਹਾਂਜੀ, ਹੋ ਗਏ ਹੋ ਗਏ।
ਲਓ ਜੀ, ਚਵਾਈ ਕਰਕੇ ਅੱਜ ਲੇਟ ਚਵਾਈ ਕਰਕੇ ਅੱਜ ਹੀ ਇਹਨੇ ਵਿਜ਼ਿਟ ਕੀਤੀ ਆ। ਬਾਕੀ ਇਹਦੇ ਮਗਰ ਬੱਚਾ ਮੇਲ ਕਾਫ ਸ਼ਾਇਦ, ਬਾਕੀ ਪੂਰੀ ਡਿਟੇਲ ਆਪਾਂ ਲੈ ਲੈਣੇ। ਇਹਦੇ ਸ਼ੁਰੂਆਤ ਕਿਹੜੇ ਪਾਸੋਂ ਕਰਦੇ ਆ?
ਉਧਰੋਂ ਕਰ ਦਿੰਦੇ ਆ।
ਠੀਕ ਆ ਜੀ। ਲਓ ਵੀ ਸ਼ੁਰੂਆਤ ਕਰਦੇ ਆ ਆਪਾਂ ਮੱਝ ਤੋਂ।
ਹਾਂਜੀ ਹਾਂਜੀ,
ਆ ਜਾਓ ਵੀਰੇ, ਤਸੱਲੀ ਨਾਲ ਵਿਖਾਈਏ ਮਾਲ।
ਗੱਲ ਪਹਿਲਾਂ ਉਹਨਾਂ ਦੇ ਆ ਜਾਓ
ਇੱਧਰ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ। ਇਹ ਮੱਝ ਸੂਆ ਕਿੰਨਵਾਂ ਸੂਣ ਵਾਲੀ ਆ?
ਭਾਜੀ। ਤੀਜਾ ਮੱਝ ਨੇ ਸੂਣਾ ਤੇ ਦੁੱਧ ਨੂੰ ਚੰਗੀ ਆ ਉਹਦੇ ਸਿਫਤੇ ਤੇ ਆਪਾਂ ਆਪਦੇ ਬੰਦੇ ਸੱਜਣ ਤੋਂ ਲਈ, ਉਹਦੇ ਕੱਲੀ ਆਪਦੀ ਭੈਣ ਤੋਂ ਮੱਝ ਉਦੋਂ ਲਈ ਹੁਣ 1,10,000 ਦੀ ਆਈ ਸੀ ਮੱਝ ਉਦੋਂ, ਤੇ ਦੁੱਧ 14 ਕਿਲੋ ਮੱਝ ਭਾਜੀ ਭਰਦੀ ਰਹੀ।
ਹਾਂਜੀ, ਅੱਛਾ ਜੀ, 1,10,000 ਦੀ। ਆ ਬੈਕ ਸਾਈਡ ਤੋਂ ਦਿਖਾਓ, ਆਹ ਵਿਖਾਓ ਤਸੱਲੀ ਨਾਲ, ਠੀਕ ਆ ਜੀ।
ਦੁੱਧ ਚੰਗਾ
ਬਾਕੀ ਥਣ ਥੁਣ ਬਹੁਤ ਵਧੀਆ, ਬਿਲਕੁਲ ਪੱਧਰ, ਪਿੱਛੋਂ ਪਿੱਛੋਂ ਪੂਰੀ ਪੱਧਰ।
ਦੁੱਧ ਮੱਝ। ਮੁੱਲ ਭਾਜੀ ਆਪਾਂ ਇੰਨੇ ਜਾਇਜ਼ ਕਰਨੇ ਆ ਤੇ ਅੱਗੇ ਉਸ ਦਿਨ ਪਰਸੋਂ ਮੈਂ ਵੀਡੀਓ ਪਾਈ ਸੀ ਤੇ ਕੱਲ ਵੇਲੋ ਮਾਲ ਵੇਚ ਗਿਆ ਸਾਰਾ।
ਹਾਂ, ਆਹ ਦੇਖੋ, ਆਹ ਠੀਕ ਹੈ ਜੀ। ਆਹ ਵੇਖੋ ਵੀਰੇ, ਸੂਆ ਕਿੰਨਵਾਂ ਹੋਊਗੀ ਇਹ?
ਹਾਂ, ਤੀਜਾ ਭਾਜੀ, ਵੇਖ ਸਿੰਗ ਵੇਖ ਭਾਜੀ,
ਲਓ ਜੀ, ਤੀਜਾ ਸੂਆ ਤੇ ਖੁੱਤੀ ਵਾਲਾ ਸਿੰਗ ਲੱਗਾ, ਬਿਲਕੁਲ ਛੋਟਾ।
ਇਹਦੇ ਉਂਗਲਾਂ ਦੋ ਹੀ ਰੰਗ ਦੀਆਂ ਸਿੰਗ ਦੇ ਵਿੱਚ ਤੇ ਭਾਜੀ ਪਤਲੀ, ਇਧਰ ਵੇਖ ਚਮੜੀ ਪਤਲੀ ਦੀ,
ਆਹੋ, ਆਹ ਵੇਖੋ, ਬਿਲਕੁਲ ਬਰੀਕ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਤੀਜਾ ਸੂਆ।
ਥਣਾ ਦੀ ਬਹੁਤ ਹਾਂਜੀ ਹਾਂਜੀ।
ਬਾਕੀ ਵੀਰੇ ਭਾਰ ਪਿੱਛੇ ਦੀ ਤਿੱਪਣ ਦੇ ਵਿੱਚ ਕੋਈ
ਤਿੱਪਣ ਭਾਜੀ ਆਪਾਂ ਕਿਲੋ ਘੱਟ ਤੋਂ ਘੱਟ ਭਰਾਈ ਥੱਲੇ ਆ ਪੂਰੀ ਤੇ ਭੋਲੀ ਚੋਣ।
ਤਸੱਲੀ ਕੀਤੀ ਆ? ਠੀਕ ਆ ਵੀਰੇ, ਇੱਕ ਵਾਰੀ ਖੋਲ ਕੇ ਵੀਰੇ ਸਾਹਮਣੇ ਮਾੜਾ ਤੋੜ ਕੇ ਦਿਖਾਈਏ ਭਰਾਵਾਂ ਨੂੰ।
ਹਾਂਜੀ ਹਾਂਜੀ।
ਇਧਰਲੇ ਪਾਸੇ ਜਸ਼ਨ ਦਿਖਾਇਓ ਜੇ ਤਸੱਲੀ ਨਾਲ, ਇਧਰਲੇ ਪਾਸੇ ਦਿਖਾ ਦਿਓ।
ਭਾਜੀ ਅੱਜ ਵੇਚਣ ਵਾਲਾ ਮਾਲ ਲੈ ਜੂ ਬੰਦਾ, ਉਹ ਵੀ ਕਮਾਈ ਲਵੇ, ਮੈਂ ਕਹਿੰਦਾ ਮੁੱਲ ਛੋਟੇ ਛੋਟੇ
ਹਾਂ, ਬਿਲਕੁਲ ਛੋਟੇ ਛੋਟੇ ਮੁੱਲ, ਤੀਜਾ ਸੂਆ ਤਿਆਰੀ ਤੇ ਹੀ ਆ। ਬਾਕੀ ਲੈ ਜਾਓ 4 ਕੱਢ ਜੇ 5 ਕਰਮਾਂ ਵਾਲੀ।
ਕਮਾਈ ਭਾਜੀ ਆ
ਸਿੰਗੀ ਬੜੀ ਛੋਟੀ ਆ, ਜਿੱਦਾਂ ਇੱਕ ਮੋਹਰਾ ਬਰੀਡ ਦੇ ਵਿੱਚ ਮੱਝਾਂ ਝੋਟੀਆਂ ਨੂੰ ਦੇਖਦੇ ਆ।
1500 ਭਾਜੀ 1500 2000 ਕਮਾਈ ਨਾਲ ਮੁੱਲ ਪਾਉਣੇ ਆ ਜਾਇਜ਼ ਆ।
ਇੱਧਰ ਦੇਖੋ, ਆਹ ਦੇਖੋ, ਆਹ ਦੇਖੋ। ਸੋ ਲੇਵੇ ਦੀ ਬਣਤਰ ਮੇਰਾ ਭਰਾ ਚੈੱਕ ਕਰੋ, ਠੀਕ ਆ।
ਵੱਡੀ ਮੱਝ ਤਰ੍ਹਾਂ
ਬਾਕੀ ਇਹ ਲੈਂਦੀ ਆ ਦਿਨ ਲੈ ਜੂਗੀ 5-4 ਐਵੇਂ ਹਨਾ, ਆ 4-5 ਦਿਨ ਲੈ ਜੂਗੀ।
ਚਾਹ ਲੈ ਜੂਗੀ 4-5 ਦਿਨ ਭਾਜੀ।
ਬਾਕੀ ਪਿੱਛੋਂ ਕਰਮਾਂ ਵਾਲੀ ਪੂਰੀ ਪੱਧਰ, ਸੋ ਤਿੱਪਣ ਇੱਕ ਨੰਬਰ ਆ, ਠੀਕ ਆ।
ਸਿੰਘਾਂ ਦਾ ਭਾਜੀ ਵੇਖੋ ਕਿਤੇ ਚੀਜ਼ ਆ ਤਾਂ ਭਾਜੀ ਇਹ ਗੱਲ ਕਿ ਰਾਜੀ ਮੱਝ ਹੋ ਜੇ ਫੇਰ ਸਾਂਭ ਲੂ ਕੋਈ ਆ, ਫੇਰ ਮੱਝ 1.25 ਲੱਖ ਦੀ।
ਹਾਂ ਹਾਂ ਹਾਂ, 1.25 ਲੱਖ ਦੀ ਆ। ਨਹੀਂ, ਮੱਝ ਢਾਂਚਾ ਢੂੰਚਾ ਬੜਾ ਡਬਲ ਆ ਹਨਾ।
ਹਾਂ
ਚਲੋ ਕਿਸੇ ਭਰਾ ਕੋਲੋਂ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰ ਆਈ ਆ, ਚੰਗੀ ਸਾਂਭ ਸੰਭਾਲ ਹੋ ਜੇ।
ਸਾਂਭ ਚੰਗੀ ਹੋ ਜੇ। ਹਾਂਜੀ
ਮੱਝ ਵੱਡੀ ਆ, ਬਾਕੀ ਕੱਦ ਕੁੱਦ ਵੱਡਾ ਮੈਂ ਤਾਂ, ਠੀਕ ਆ, ਠੀਕ ਆ।
ਅੱਜ ਮੁੱਲ ਵੇਖ ਕੇ ਆਖੂਗਾ ਲੈ ਹੀ ਜਾਣੀ, ਕਿਹੜਾ ਵੀਡੀਓ ਵੇਖੂਗਾ।
ਹਾਂ ਠੀਕ ਆ। ਇਧਰ ਗਗਨ ਮਾਰ ਕੇ ਕੈਮਰਾ ਚੰਗੀ ਤਸੱਲੀ ਨਾਲ ਵਿਖਾ ਦਿਓ, ਲਾਗਿਓ ਵਿਖਾ ਦਿਓ ਭੈਣ ਭਰਾਵਾਂ ਨੂੰ, ਕੋਈ ਇਹ ਨਾ ਆਖੇ ਵੀ ਕੋਈ ਚੰਗੀ ਤਰ੍ਹਾਂ ਦੱਸਣੋਂ ਰਹਿ ਗਿਆ ਕੰਮ, ਠੀਕ ਆ। ਆਹ ਵੇਖੋ, ਬੈਕ ਸਾਈਡ ਤੋਂ ਮਾਰੋ ਝਾਤ।
ਭਾਜੀ ਪਾਸਿਆਂ ਤੋਂ ਵੇਖੋ ਨਾੜਾਂ ਕਿਸ ਤਰ੍ਹਾਂ ਦੀਦੀਆਂ ਦੀਆਂ ਆ।
ਆਹ ਦੇਖੋ ਜੀ, ਆ ਇਧਰ ਬਹਿਣੀ ਵਾਲੇ ਪਾਸੇ ਵਿਖਾ ਦਿਓ।
ਭਾਜੀ ਇੱਧਰ ਆਇਓ ਵੀਰ ਜੀ, ਇੱਧਰ ਆਇਓ। ਹਾਂ ਇੱਧਰ ਉਧਰ ਵੇਖੋ, ਐ ਜਿਹੜੀਆਂ ਨਾੜਾਂ ਕੱਲੀਆਂ ਕੱਲੀਆਂ ਦੀਦੀਆਂ।
ਆਹ ਇਧਰੋਂ ਵਿਖਾ ਦੇ ਬੈਕ ਬਹਿਣੀ ਵਾਲੇ ਪਾਸੇ। ਆਹ ਲਓ ਵੀ, ਸਾਰੇ ਪਾਸੇ ਤਸੱਲੀ ਨਾਲ ਵੇਖੋ, ਠੀਕ ਆ ਜੀ। ਇਧਰ ਬਹਿਣੀ ਵਾਲੇ ਪਾਸੇ ਵਿਖਾ ਦਿਓ, ਇਧਰ ਵਿਖਾਓ।
ਇੱਧਰ ਕੋਈ ਆਨਲਾਈਨ ਵੀਰ ਕਈ ਮੰਗਾ ਲੈਂਦੇ, ਆਪਾਂ ਮੱਝ ਨਹੀਂ ਹੈਗੇ ਭਾਈ, ਆਨਲਾਈਨ ਚੱਲ ਗਈ ਸੀ ਉਹਦਾ।
ਹਾਂ ਹਾਂ, ਆਹ ਦੇਖੋ, ਥੋੜੇ ਹੋਰ ਅੱਗੇ ਲਾ ਕੇ ਵਿਖਾ ਦਿਓ। ਆਹ ਲੈ
ਇੱਧਰ ਵੇਖੋ
ਵੀਰੇ, ਕੀ ਮੁੱਲ ਕੀ ਡਿਮਾਂਡ ਕਰਦਾ ਪਿਆ ਇਹਦੀ?
ਮੁੱਲ ਜਾਇਜ਼ ਭਾਜੀ, ਜਾਇਜ਼ ਆ।
ਦੇਣੀ ਕਿੰਨੇ ਦੀ? ਹਾਂ ਨਾ
85,000 ਮੁੱਲ ਕਰਦੇ ਆ ਤੇ ਤਿੰਨ ਛੱਡ ਦਈਏ ਆਪਾਂ, 82 ਦੀ ਦੇ ਦਈਏ।
85,000, 82,000 ਦੀ।
ਹਾਂਜੀ
ਹੋਰ ਵੀ ਕਰਦੇ ਕਰਦੇ ਮਾਨਤਾਨ ਹੀਰੇ,
ਹੋਰ ਕਰ ਦਈਏ ਜਾਇਜ਼, ਉਤਰਾ ਉਤਰਾ ਆਪਾਂ ਜਾਇਜ਼ ਕੀਤਾ, ਤੁਸੀਂ ਦੱਸ ਦਿਓ ਕਰ ਦਿੰਦੇ।
ਅਸੀਂ ਉਹ ਕਿੰਨਾ ਕਰਦਾ ਮਾਨਤਾਨ?
ਚੱਲ 80 ਦੀ ਦੇ ਦਾਂਗੇ ਯਾਰ, ਜੋ ਕਹਤਾ ਤੁਸੀਂ, ਜੋ ਕਹਤਾ 80 ਦੀ ਦੇ ਦਾਂਗੇ, 80 ਜਾਂ 500 ਛੱਡ ਦਾਂਗੇ ਹੋਰ।
ਨਹੀਂ, ਖੁਸ਼ੀ ਨਾਲ ਛੋੜ ਕਰ ਦਈਏ। ਕਿੰਨੇ ਦੀ? ਲਓ ਜੀ, 500 ਹੋਣਾ ਜੇ ਐਂਡ, ਹਾਂ ਨਹੀਂ।
ਪਰ ਐਵੇਂ ਨਹੀਂ ਹੁਣ ਜ਼ਿਆਦਾ ਨਹੀਂ ਹੋਣਾ, ਕੋਈ ਆਖੂ 2000 ਕਰਦੇ 15, ਉਹ ਨਹੀਂ ਹੋਣਾ, 580 ਕਰਦਾ।
ਆ ਲਓ ਵੀ, ਖੁਸ਼ੀ ਨਾਲ ਤੇ ਫਿਰ ਖੁਸ਼ੀ ਨਾਲ 500 ਰੁਪਏ ਛੋੜ ਦਿੱਤਾ।
ਤੇ ਆਨਲਾਈਨ ਮੰਗਾਊਗਾ, ਆਨਲਾਈਨ ਉਹ ਵੀ ਕੋਈ ਗੱਲੋਂ ਘਾਟ ਨਹੀਂ ਮੱਝ ਦੀ ਹੈਗੀ, ਆਨਲਾਈਨ ਮੰਗਾਊਗਾ
ਆ ਮੱਝ ਚੰਗੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਸੂਆ ਤੀਜਾ ਸੂਣੀ ਆ, 500 ਘੱਟ 80,000 ਦੀ ਮਿਲ ਜੂਗੀ, ਠੀਕ ਆ ਜੀ।
ਭਾਜੀ। ਹਾਂ ਲੇਵੇ ਦੀ ਹਰੀ ਪੱਧਰੀ ਆ, ਕੋਈ ਵੇਲਾ ਕੋਈ ਬਾਈ ਨਹੀਂ ਖਿਆ।
ਆ
ਐ ਲੇਵੇ ਦੀ ਵੇਖੋ ਵੀਰ ਜੀ, ਲੇਵੇ ਦੀ ਵੇਖੋ ਐ ਪੱਧਰੀ।
ਠੀਕ ਆ, ਹਾਂ ਕਰੋ ਚੈੱਕ, ਬਹੁਤ ਵਧੀਆ।
ਹਾਂ
ਆਹ ਵੇਖੋ, ਬਹੁਤ ਵਧੀਆ, ਠੀਕ ਆ।
ਦੁੱਧ ਭਾਜੀ ਸਾਂਭ ਚੰਗੀ ਚੱਲ ਜੇ 14-15 ਕਿਲੋ, 10 ਕਿਲੋ ਦੁੱਧ ਭਾਜੀ ਮੁੱਲ ਇਹਦਾ ਜਾਇਜ਼ ਆ।
ਹਾਂ, ਇੱਧਰ ਜਿਹੜੇ ਸੈਕਿੰਡ ਨੰਬਰ ਤੇ ਬੂਰੀ ਮੱਝ ਆ, 10 ਕਿਲੋ ਦੁੱਧ ਹਾਜ਼ਰ, ਹਾਜ਼ਰ ਦੁੱਧ 10 ਕਿਲੋ, ਠੀਕ ਆ ਜੀ।
ਹਾਂ
ਬੂਰੀ ਮੱਝ ਆ, ਤਿਲਾਂ ਵਾਲੀ ਬੂਰੀ ਆ।
ਖੋਲ ਸੁੱਖ।
ਤੇ ਹੀਰੇ ਕੋਈ ਦਾ ਸਮਾਂ ਵੇਰਵਾ ਕਦੋਂ ਕੁ ਦੀ ਸੂਈ ਹੋਊਗੀ?
ਹਾਂਜੀ ਹਾਂਜੀ ਭਾਜੀ ਮਹੀਨੇ ਦੀ ਸੂਈ ਆ।
ਬਗੈਰ ਬੱਚਿਓਂ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਬਗੈਰ ਬੱਚਿਓਂ ਆ, ਮਹੀਨੇ ਕੁ ਦੀ ਸੂਈ ਆ ਤੇ 10 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਪੂਰੀ ਤਸੱਲੀ ਨਾਲ ਵਿਖਾਉਣੀ ਆ, ਲੇਵਾ ਆਰਡਰ ਚੰਗੀ ਤਸੱਲੀ ਦੇ ਨਾਲ ਪਹਾੜੇ ਤੇ ਮਿਲਦੀ ਆ ਕਰਮਾਂ ਦੀ, ਠੀਕ ਆ ਜੀ।
ਪਹਾੜੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ ਆ।
ਸਿੰਗਲ ਹੱਡੀ ਆ ਉੱਤੋਂ, ਤੇ ਬਿਲਕੁਲ ਐਨ ਪਤਲਾ ਪਿੰਡਾ ਕਰਮਾਂ ਵਾਲੀ ਦਾ, ਚਵਾਈ ਐਨ ਪੋਲੀ ਬਰਾਬਰ ਹੁੰਦੀ।
ਖਿਲਾਰ ਲਾ ਸੁੱਖ, ਖਿਲਾਰ ਲਾ। ਹਾਂ,
ਠੀਕ ਆ ਵੀਰੇ, ਚਵਾਈ ਪੋਲੀ ਬਰਾਬਰ ਪੂਰਾ।
ਮੈਂ ਨਾ ਬਾਹਲੀ ਬੋਲੀ ਤਾਂ ਕੋਈ ਗੱਲ ਘਾਟ ਨਹੀਂ ਹੈਗੀ।
ਠੀਕ ਆ। ਆ ਸੁੱਖ ਇੱਥੇ ਰੋਕ ਲਈ ਮਾੜਾ ਜਿਹਾ, ਗਾਂਹ ਕਰਦਾ ਅੱਗੇ ਕਰਕੇ ਇੱਥੇ ਰੋਕਿਆ ਜੇ ਮਾੜੀ, ਦਿਖਾਓ ਚੰਗੀ ਤਰ੍ਹਾਂ, ਇੱਥੇ ਰੋਕਿਆ ਜੇ। ਆਹ ਵੇਖੋ ਵੀ, ਆਹ ਦੇਖੋ, ਆਹ ਬਈ ਵਿਖਾਓ, ਲਾਗੇ ਵਿਖਾਓ ਪੁੱਤਰ। ਆਹ ਵੇਖੋ, ਆਹ ਵੇਖੋ।
ਇਹ ਬਹੁਤ ਚੰਗੀ ਆ ਤਾਂ ਨੀਲੀ ਜਾਂਦੀ ਆ।
ਆਹ ਦੇਖੋ, ਠੀਕ ਆ ਜੀ। ਸੋ ਭਾਵੇਂ ਨੀਲੀ ਚ ਆਉਂਦੀ ਆ, ਬਾਕੀ ਮਾਰਕਿੰਗ ਮੂਰਕਿੰਗ ਪੂਰੀ ਆ, ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਤੋਂ ਉੱਤੇ ਆ, ਠੀਕ ਆ। ਸੋ 10 ਕਿਲੋ ਦੁੱਧ ਹੀਰੇ ਆਪਣੇ ਕੋਲ ਮਿਲਦੀ ਕਿਵੇਂ ਆ? ਕੋਈ ਪਹਾੜੇ ਤੇ ਦੋਵੇਂ ਟਾਈਮ?
ਪਹਾੜੇ ਦੇ, ਪਹਾੜੇ ਦੇ ਭਾਜੀ, ਪਹਾੜਾ ਪਾ ਕੇ ਤੇ ਵੰਗਾ ਪਾ ਲੈਣਾ ਮਗਰ ਪਹਾੜੇ ਦੇ ਭਾਜੀ, ਪਹਾੜੇ ਦੇ।
ਦੋਵੇਂ ਟਾਈਮ ਪਹਾੜੇ ਤੇ, ਮਤਲਬ ਕਿ ਗਿੱਜੀ ਆ ਵੰਗੇ ਤੇ।
ਗਿੱਜੀ ਗਿੱਜੀ ਗਿੱਜੀ, ਵੰਗੇ ਤੇ ਗਿੱਜੀ ਆ।
ਠੀਕ ਆ।
ਚਲ ਵੰਗੇ ਦਾ ਵਾਧਾ ਅਗਰ ਤੋਕੜ ਗਾਂ ਹੋ ਜੇ ਤਾਂ ਭਾਵੇਂ 2 ਕਿਲੋ ਦਵੇ ਤੇ ਇਹਨਾਂ ਵੰਗੇ ਦਾ ਵਾਧਾ
ਹਾਂ, ਜੈਸੇ ਇੱਕ ਵਾਰੀ ਫੇਸ ਫੇਰ ਵਿਖਾਇਓ ਮਾੜਾ ਜਿਹਾ, ਮੂੰਹ ਵਿਖਾ ਦੇ, ਠੀਕ ਆ ਜੀ।
ਬਹੁਤ ਚੰਗਾ। ਇਧਰ
ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਸੁੰਗ ਪੂਰਾ ਗਲਾਈ ਦੇ ਵਿੱਚ ਆ, ਬੱਲਾ ਮੱਥਾ ਆ ਗਿਆ। ਤੇ ਪਿੰਡਾ ਮੇਰਾ ਭਰਾ ਵੇਖੋ, ਬਿਲਕੁਲ ਐਨ ਪਤਲਾ ਪਿੰਡਾ। ਆਹ ਵੇਖੋ, ਜਿੱਥੋਂ ਮਰਜ਼ੀ ਭਰ ਲਓ, ਬਿਲਕੁਲ ਪਤਲਾ ਪਿੰਡਾ।
ਸਾਨੂੰ ਦੱਸਣ ਦੀ ਲੋੜ ਨਹੀਂ, ਅੱਜ ਭਾਜੀ ਆਪ ਹੀ ਦੱਸੂਗਾ।
ਆਹ ਵੇਖੋ, ਆ ਭਾਜੀ ਦੱਸੂਗਾ ਕਿ ਇਹ
ਰਾਜ ਸੰਧੂ ਆਪ ਹੀ ਦੱਸੂ।
ਭਾਜੀ ਦੱਸੂਗਾ ਮੁੱਲ ਹੀ, ਤੇ ਤੂੰ ਦੱਸ ਫਿਰ ਕੀ ਕਰਦੇ ਆ, ਕਿੰਨਾ
ਮੁੱਲ ਜਾਇਜ਼ ਆ, ਮੁੱਲ ਉਹਦਾ ਵੇਖ ਲਓ ਕਿੱਡਾ ਜਾਇਜ਼ ਕੀਤਾ ਤੇ ਇਹਦੇ ਜਾਇਜ਼ ਕੀਤਾ। ਆਨਲਾਈਨ ਮੰਗਾ ਲਊਗਾ ਜੀ ਤੇ ਘੱਲ ਦਾਂਗੇ, ਆਪਦੀਆਂ ਗਰੰਟੀ ਤੇ ਘੱਲ ਦਾਂਗੇ।
ਆ, ਕਿੰਨੇ ਦੀ ਦੇ ਰਿਹਾ?
ਆਪਾਂ 80 ਮੁੱਲ ਕਰਦੇ ਆ ਤੇ 76,000 ਦੀ ਦੇ ਦਈਏ।
76,000 ਦੇ।
ਹਾਂ, ਐਵੇਂ ਛੱਡ ਦਈਏ ਜੋ ਛੱਡਣਾ ਅੱਜ ਤੇ ਅੱਜ ਜਾਇਜ਼ ਮੁੱਲ ਪੂਰਾ ਜਾਇਜ਼ ਅੱਧਾ
75,000 ਤੇ ਛਾਲ ਮਾਰ ਦਈਏ ਕਿ ਨਿੱਕੀ ਜਿਹੀ ਹੋਰ।
ਪੂਰੇ 75 ਦੀ ਦੇ ਦੇਣੀ ਆ, ਦੇ ਦੇਣੀ 75 ਦੀ, ਪੂਰੇ 75 ਦੀ।
ਹਾਂ, ਪੂਰੇ 75 ਦੀ। ਲਓ ਜੀ, ਪੂਰੇ 75 ਦੀ।
ਹਾਂ,
ਬਾਕੀ ਮੇਰਾ ਭਰਾ ਵੇਖੋ, ਆਹ ਵੇਖੋ,
ਨਹੀਂ ਚੰਗੀ ਬਹੁਤ ਮੱਝ ਭਾਜੀ।
ਆਹ ਵੇਖੋ, ਆਹ ਲਓ, ਆਹ ਦੇਖੋ ਜੀ,
ਹਾਂ, ਚੰਗੀ ਚੰਗੀ ਭਾਜੀ। ਹਾਂ,
ਠੀਕ ਆ। ਸੋ ਲੇਵਿਆਂ ਦੀ ਬੜੀ ਬਣਤਰ ਚੰਗੀ ਆ।
ਇਹ ਗਾੜ ਲੀਆਂ ਭਾਜੀ, ਉਧਰ ਆ ਗਾੜ ਲੀਆਂ ਬਾਹਲੀ ਠੰਡੀ ਮੱਝ ਆ ਭਾਜੀ।
ਬਾਕੀ ਇਧਰੋਂ ਬਹਿਰੀਆਂ ਦੇ ਪਾਸੇ ਵਿਖਾ ਦੇ ਜਸ਼ਨ, ਚੰਗੀ ਤਰ੍ਹਾਂ ਪੁੱਤਰ ਤਸੱਲੀ ਨਾਲ ਵਿਖਾ ਦੇ।
ਇਧਰ ਆ ਗਾੜ ਲੀਆਂ ਨਾੜਾਂ ਦੀ ਦੀਆਂ
ਬਾਕੀ ਵੇਨ ਸਪੂਨ ਤੇ ਲੇਵੇ ਦੇ ਉੱਤੇ ਪੂਰੀ ਦੀ ਦੀ ਹੈ, ਮੋਟਾ ਗੋਲ ਥਣ ਲੱਗਾ ਕਰਮਾਂ ਵਾਲੀ ਨੂੰ।
ਭਾਜੀ। ਜਿਹੜੇ ਜਿਹੜੇ ਮੁੱਲ ਆਪਾਂ ਕਰਤੇ ਆ ਤੇ ਕੋਈ ਵੀ ਜਾਇਜ਼ ਆ, ਜਾਇਜ਼ ਜਾਇਜ਼, ਬਹੁਤ ਮੁੱਲ ਜਾਇਜ਼ ਕੀਤਾ
ਆ ਇਹ 75,000 ਦੀ ਮੇਰੇ ਭਰਾਵੋ ਐ ਜਾਣੀ ਚਾਹੀਦੀ ਐ। ਹਾਂ, ਕੱਲ ਨੂੰ ਕਿਸੇ ਭਰਾ ਨੇ ਚਲੋ ਨੀਲੀ ਰਾਵੀ ਦਾ ਟੀਕਾ ਭਰਾਉਣਾ, ਕੱਲ ਨੂੰ ਕੋਈ ਅੱਗੇ ਨੀਲੀ ਰਾਵੀ ਦਾ ਬੱਚਾ ਲੈਣਾ ਚਾਹੁੰਦਾ, ਚਲੋ ਬੱਚੇ ਚੰਗੇ ਪਾ ਦੂਗੀ ਕਰਮਾਂ ਵਾਲੀ, ਬਹੁਤ ਖੂਬਸੂਰਤ ਚੰਗੀ ਠੰਡੀ ਮਿੱਠੀ।
ਭਾਜੀ। ਇੱਕ ਗੱਲ ਹੈਗੀ ਆ, ਚੱਲ ਬੱਚਾ ਹੁੰਦਾ ਮਾਨ ਨਹੀਂ ਕਰਦੇ, ਮੱਝ ਲੱਖ ਦੀ ਵੇਚ ਲਈਦੀ ਬੱਚਾ ਹੁੰਦਾ
ਹਾਂ, ਭਾਵੇਂ ਫਿਰ ਇੱਕ ਪੰਜ ਦੀ ਵੇਚਣਾ ਤਾਂ ਹੀਰਾ, ਫਿਰ ਤੈਨੂੰ ਰੋਕਣਾ ਨਹੀਂ ਸੀ ਅਸੀਂ, ਹੁਣ ਬਗੈਰ ਬੱਚਿਓ ਆ।
ਰੋਕਣਾ ਨੀ। ਤੇ ਉਹ ਤਰ੍ਹਾਂ ਆ ਗਈ ਹੁਣ 11 ਕਿਲੋ ਦੁੱਧ ਤੇ ਮੁੱਲ ਇਹਦਾ ਜਾਇਜ਼ ਆ।
ਠੀਕ ਆ ਭਰਾ। ਲਓ ਜੀ, 11 ਕਿਲੋ ਦੁੱਧ, ਤੀਜੇ ਨੰਬਰ ਤੇ ਆਪਾਂ ਤੁਹਾਨੂੰ ਬਾਹਰ ਦਿਖਾ ਰਹੇ ਹਾਂ, ਕ੍ਰਾਸ ਬਰੀਡ ਆ।
11 ਲੀਟਰ ਦੁੱਧ ਦਾ ਚੋਣ ਇੱਕ ਨੰਬਰ ਆ।
ਠੀਕ ਆ, ਮਗਰ ਬੱਚਾ ਕੀ ਆ?
ਵੱਛਾ ਆ ਗਿਆ ਭਾਜੀ, ਤਿੰਨਾਂ ਮਗਰੀ ਵੱਛੀ ਅੱਜ।
ਬੱਚਾ ਕਿੰਨੇ ਦਿਨਾਂ ਦੀ ਸੂਈ ਆ? ਕਿੰਨੇ ਦਿਨਾਂ ਦੀ ਸੂਈ ਹੀਰੇ?
ਇਹ ਸੂਈ ਆ 6-7 ਦਿਨਾਂ ਦੀ ਸੂਈ, ਹਫ਼ਤੇ ਦੀ ਲਾ ਲੇ ਕੋਈ, ਹਫ਼ਤੇ ਦੀ ਸੂਈ ਆ।
6-7 ਦਿਨਾਂ ਦੀ ਸੂਈ ਆ, ਵੀ ਹਫ਼ਤੇ ਦੀ ਮੰਨ ਲੈ ਕੋਈ।
ਹਾਂ, ਦੂਜਾ ਦੂਜਾ ਭਾਜੀ।
ਸੂਆ ਦੂਜਾ ਕਿ ਤੀਜਾ? ਦੂਜਾ ਸੂਆ।
ਹਾਂ ਹਾਂਜੀ, ਦੁੱਧ 11 ਲੀਟਰ ਭਾਜੀ।
ਦੁੱਧ ਕਿੰਨਾ ਦੱਸਿਆ ਜੀ ਦੁੱਧ? ਲਓ ਜੀ, 11 ਲੀਟਰ ਦੁੱਧ ਦਾ। ਸੁੱਖ ਤੋਰੀ ਮਾੜਾ ਜਿਹਾ ਬਾਹਰ ਨੂੰ।
8 ਵਜੇ ਭਾਜੀ ਜਾ ਕੇ ਚੋਈ ਆ।
ਠੀਕ ਆ, ਅੱਜ ਹੀ ਆਈ ਆ।
ਇਹ ਵੀ ਮਾਲ ਅੱਜ ਹੀ ਆਇਆ, ਅੱਜ ਆ ਤਿੰਨੇ ਗਾਵਾਂ ਅੱਜ ਹੀ ਆਈਆਂ।
ਲਓ ਵੀ ਕਰੋ ਚੈੱਕ, ਡਿਜ਼ਾਈਨ ਡਿਜ਼ੂਨ ਮੇਰਾ ਭਰਾ ਚੈੱਕ ਕਰੋ। ਬਾਕੀ ਮੁੱਠੀ ਮੁੱਠੀ ਥਣ ਲੱਗਾ, ਜਿਵੇਂ ਪੀੜ੍ਹੀ ਦੇ ਪਾਵੇ ਕਹਿ ਲਓ, ਬਹੁਤ ਖੂਬਸੂਰਤ ਥਣ ਲੱਗਾ।
ਜਾ ਕੇ ਭਾਜੀ 8 ਵਜੇ ਚੋਈ ਤੇ ਵੇਲੇ ਗਾਂ ਫੇਰ ਬਣ ਗਈ ਪੂਰੀ।
ਆ ਇੱਧਰ ਵੇਖੋ,
ਤੇ
ਆਹ ਦੇਖੋ। ਹਾਂ ਹਾਂ ਸੁੱਖ, ਹਾਂ ਜਾਣ ਦੇ, ਸਹੀ ਸਹੀ ਦੇ ਤੌਰ ਤੇ, ਲੰਬਾ ਤੋਰ ਤੇ ਭਰਾ।
ਤੋਰਦੇ ਤੋਰਦੇ ਸੁੱਖ
ਆਹ ਦੇਖੋ,
ਤੇ ਠੰਡੀ ਠੰਡੀ ਆ।
ਆਹ ਦੇਖੋ, ਠੀਕ ਆ, ਹਾਂ ਠੰਡੀ ਧੀਰੀ ਆ, ਸੀਲ ਸਲਾਗਾ।
ਉਹਦਾ ਬੱਚਾ ਛੱਡ ਕੇ, ਬੱਚਾ ਛੱਡ ਤੇ ਧਾਰਾ ਮਰਾ ਦੇ, ਕੋਈ ਗੱਲ ਨਹੀਂ, ਮਰਾ ਦੇ।
ਚਲੋ ਵੈਸੇ ਕਈ ਵਾਰ ਬੱਚਾ ਬੁੱਚਾ ਆ, ਕਈ ਵਾਰ ਵਹਿੜਾਂ ਵੀ ਤਕਰੀਬਨ ਇਹੋ ਜਿਹੀਆਂ ਹੁੰਦੀਆਂ ਵੀ ਜਿੰਨੇ ਚਿਰ ਬੱਚਾ ਨਹੀਂ ਨਾ ਆਪਾਂ ਲਾਉਂਦੇ ਓਨਾ ਚਿਰ ਮਾੜਾ ਮੋੜ ਕਰ ਕੁਰ ਜਾਂਦੇ ਆ ਪਸ਼ੂ, ਠੀਕ ਆ। ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਠੀਕ ਆ।
ਨਹੀਂ, ਠੰਡੀ ਆ,
ਆਹ ਦੇਖ ਲਓ।
ਉਹ ਤਾਂ ਡਰਦੀ ਆ। ਅੱਜ ਹੀ ਆਈ ਭਾਜੀ ਇਹ ਵੀ।
ਹਾਂ ਹਾਂ, ਨਹੀਂ ਕੋਈ ਗੱਲ ਨੀ, ਚੰਗੀ ਵਹਿੜ।
ਅੱਜ
ਇੱਕ ਵਾਰੀ ਐਨੂੰ ਸੁੱਖ ਲੰਮਾ ਤੋਰੀ ਫਿਰ ਐਨੂੰ। ਆਹ ਦੇਖੋ ਜੀ, ਆ ਇੱਥੋਂ ਵਿਖਾਓ ਬਹਿਣੀ ਵਾਲੇ ਪਾਸੇ ਪੁੱਤਰ, ਆਹ ਵਿਖਾਓ ਮੁੱਠੀ ਮੁੱਠੀ ਥਾਣ।
ਭਾਜੀ ਅੱਜ ਕਿਹੜੀਆਂ ਮੈਂ ਹੱਥੀਂ ਚਵਾਈ ਕਰ ਲਈ ਤਿੰਨਾਂ ਗਾਵਾਂ ਦੀ।
ਹਾਂ ਹਾਂ
ਇੱਧਰ ਮਾਰਿਓ ਵੀਰ ਜੀ, ਆਪਾਂ ਕਿਹੜੀ ਹੱਥੀਂ ਚਵਾਈ ਕਰ ਲਈ ਆ। ਆਨਲਾਈਨ ਕੋਈ ਮੰਗਾਊਗਾ ਤਾਂ ਆਪਾਂ ਘੱਲ ਦਾਂਗੇ।
ਆ
ਸੁੱਖ ਬੱਚਾ ਛੱਡ ਮਾੜਾ ਜਿਹਾ, ਆਪਾਂ ਘੱਲਣੇ ਪੈਂਦੇ ਕਿਤੇ, ਘਰੇ ਨਹੀਂ ਹੋਈਦਾ, ਤੇ ਆਨਲਾਈਨ ਆਪਾਂ ਘੱਲ ਦਾਂਗੇ।
ਆ ਲੈ ਵੀ ਸੁੱਖ ਨਾਲ ਹੀ ਬੱਚਾ ਛੱਡ ਦੇ, ਕਈ ਵਾਰ ਮਨ ਦੇ ਵਿੱਚ ਨਾ ਡਾਊਟ ਨਾ ਹੋਵੇ ਕਿਸੇ ਭਰਾ ਦੇ।
ਮੁੱਲ ਇੰਨਾ ਜਾਇਜ਼ ਆ ਭਾਜੀ, ਭਲਕੇ ਜਦੋਂ ਵੀਡੀਓ ਚੜ ਗਈ ਮਾਲ 4 ਵਜੇ ਨੂੰ ਆਪਾਂ ਵੇਚਣਾ, ਮੁੱਲ ਇੰਨੇ ਜਾਇਜ਼ ਕਰਨੇ ਅੱਜ।
ਹਾਂ ਆਹ ਬਸ ਬਸ ਖਾਸੀਅਤ ਦੀ ਆ ਵੀ ਕਈ ਵਾਰ ਬੱਚਾ ਜਾਂ ਜਰਾ ਦੋ ਪਾਸੇ ਬੈਠ ਕੇ ਭਾਵੇਂ ਚਵਾਈ ਕਰ ਲਿਆ ਜੀ।
ਛੱਡ ਦੇ।
ਇੱਥੇ ਵਿਖਾਓ।
ਇੱਧਰ ਵੇਖੋ
ਹਾਂ
ਭਾਜੀ, ਚੋਣ ਚੋਣ,
ਲਓ ਜੀ, ਲਓ ਵੀ ਆਂਢ ਗੁਆਂਢ ਵੀ ਬਿਲਕੁਲ ਖੜਾ ਕੇ ਜਾਊਗਾ ਵੀ ਇਹ ਚਵਾਈ ਕਰਦਾ ਪਿਆ ਹੀਰਾ, ਠੀਕ ਆ।
ਹਾਂ ਚਵਾਈ ਲਾਉਣੀ ਕੋਈ ਸ਼ੱਕ ਭਾਜੀ।
ਆਹੋ ਹਾਂ ਠੀਕ ਆ ਜੀ, ਆਹ ਵੇਖੋ,
ਇੱਧਰ ਵੇਖ, ਫੇਰ ਗਾੜ ਚੋਣ ਲੱਗਾ। ਇਹ ਠੰਡੀ ਵੇਖੋ,
ਨਹੀਂ ਚੰਗੀ ਆ, ਬਾਕੀ ਉਤਰਾ ਧੀਰੀ ਆ, ਠੰਡੀ ਸੀਲ ਸਲਾਊ ਆ। ਕੋਈ ਵੀ ਭਰਾ ਮੇਰਾ ਭਰਾ ਉੱਠ ਕੇ ਬਹਿ ਜੇ, ਕੋਈ ਅਣਜਾਣ ਉੱਠ ਕੇ ਬਹਿ ਜੇ, ਵਾਰੀ ਵਾਰੀ ਨਾਲ ਉੱਠ ਕੇ ਬਹਿ ਜਾਓ, ਕੋਈ ਗੱਲ ਨਹੀਂ।
ਮੁੱਲ ਬਹੁਤ ਜਾਇਜ਼,
ਹੀਰੇ ਮੁੱਲ ਕੀ ਦੇਣੀ ਕਿੰਨੇ ਦੀ ਆਪਾਂ?
ਮੁੱਲ ਆਪਾਂ 40,000 ਕਰਦੇ ਆ ਤੇ 37,000 ਦੀ ਦੇ ਦੇਣੀ।
ਹਾਂ ਸਿਰਫ
ਐ ਜਾਇਜ਼ ਵੇਲੋ ਕਿੱਡਾ ਮੁੱਲ ਹੈ, ਜਾਇਜ਼ 37,000 ਦੀ ਦੇ ਦੇਣੀ ਆਪਾਂ,
ਬਸ 37,000 ਦੀ। ਲਓ ਵੀ 37,000 ਦੀ ਵੈੜ, 10 11 ਕਿਲੋ ਦੁੱਧ
ਜਿਹੜੀ ਦੇ ਦੇਣੀ 11 ਲੀਟਰ ਦੁੱਧ,
ਆ। ਮੇਰਾ ਭਰਾ ਮਾਰੋ ਯਾਦ, ਠੀਕ ਆ ਜੀ। ਜਿਹੜੇ ਮੇਰੇ ਭਰਾ ਥੱਕ ਕੇ ਆ ਕੇ ਗਏ ਨਾ ਵੀ ਡੱਬਾ ਡੋਲੂ ਚੱਕਣਾ ਪੈਂਦਾ ਭਾਜੀ, ਸ਼ਰਮਿੰਦਗੀ ਹੁੰਦੀ ਆ, ਤੇ ਕੋਈ ਰੇਟ ਜ਼ਿਆਦਾ ਨਹੀਂ ਗਾ ਮੇਰੇ ਭਰਾਵੋ, ਟੌਰ ਬੰਨੀ ਜੇ। ਬਾਕੀ ਦੁੱਧ ਕਰਮ ਵਾਲੀ ਨੂੰ ਤੜਕੇ ਤੇ ਸ਼ਾਮ ਨੂੰ ਬਿਲਕੁਲ ਦੋਵੇਂ ਟਾਈਮ ਚੋਵੋ ਤਸੱਲੀ ਦੇ ਨਾਲ।
ਬਹੁਤ ਦੁੱਧ ਮੱਝਾਂ ਵਾਲਾ ਭਾਜੀ, ਦੁੱਧ ਮੱਝਾਂ ਵਾਲਾ ਸੰਘਣਾ ਵੇਲਾ ਚਿੱਟਾ ਦੁੱਧ ਮੱਝਾਂ ਵਾਲਾ ਸਾਹਿਬ।
ਆਹ ਦੇਖੋ, ਹਾਂ ਹਾਂ ਚੰਗੀ ਆ ਬੱਚੀ, ਚੰਗੀ ਆ ਵੈੜ, ਮਗਰ ਬੱਚਾ ਵੈਸੇ ਆ।
ਮੁੱਲ ਵਾਲਾ ਜਾਇਜ਼ ਕੀਤਾ, ਵੇਚਣ ਵਾਲਾ ਖੜੂ ਉਹ ਵੀ ਵੇਚ ਲੂ 40 42 ਦੀ।
ਚਲੋ ਕੋਈ 2 ਰੁਪਏ ਨਫਾ ਦਿੰਦੀ ਹੈ ਕਿਸੇ ਨੂੰ, ਉਹ ਵੀ ਚੰਗੀ ਗੱਲ ਆ ਹੀਰੇ।
ਹਾਂਜੀ ਜੀ। ਆ ਵੀ ਭਾਜੀ ਸਟਾੜੀਆਂ ਨੇ ਰਾਤੀ ਸੂਈ ਆ, ਆਪਾਂ ਲੈ ਲਈ ਰਾਤ, ਰਾਤੀ ਸੂਈ ਆ ਤੇ ਰਾਤੀ ਉਹਨਾਂ ਦੇ ਘਰੇ 6-7 ਕਿਲੋ ਗਿਆ, ਫੇਰ ਜਾ ਕੇ ਫੇਰ ਚੋਈ ਆ, ਬਣੀ ਚੰਗੀ ਥੱਲਿਓਂ।
ਹਾਂਜੀ ਹਾਂਜੀ ਠੀਕ ਆ। ਆਪਾਂ ਮਤਲਬ ਕੱਲ ਹੀ ਖਰੀਦੀ ਆ।
ਹਾਂ, ਫੇਰ ਆਣ ਕੇ ਕਿਲੋ ਕੇ ਚੋਇਆ, ਬੱਚੇ ਨੂੰ ਚੰਗਾਇਆ, ਸੂਈ ਨੂੰ ਦੋ ਡੰਗ ਚੋਲੀ ਆ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਵੀ ਦੋ ਡੰਗ ਚੋਲੀ, ਪਰ ਨਾੜੂਆ ਨਾਲ ਹੀ ਆ।
ਹਾਂ ਆਹ ਲੈ ਭਾਜੀ ਗੱਲ, ਕੱਲ ਰਾਤੀ ਸੂਈ ਆ ਤੇ ਕੀ ਆ ਅੱਜ ਸੂਈ।
ਹਾਂ ਜਸ਼ਨ ਵਿਖਾਇਓ ਪੁੱਤ, ਮਾਰਿਓ ਕੈਮਰਾ ਤੇਰਾ ਬੱਚਾ।
ਇਧਰ ਗਿੱਲਾ ਨਾੜੂ ਇਧਰ
ਲਓ ਜੀ ਬੱਚਾ ਮਗਰ ਗਿੱਠ ਲੰਬਾ ਨਾੜੂਆ ਨਾਲ ਤੁਹਾਨੂੰ ਦਿਖਾਈ ਦੇ ਰਿਹਾ।
ਉਹ ਲਿਖ ਲੋ
ਬੱਚਾ ਅਜੇ ਚੰਗੀ ਤਰ੍ਹਾਂ ਬਿਲਕੁਲ ਜਿਹੜਾ ਤੁਸੀਂ ਵੇਖੋਗੇ ਹੀਫਰ ਬਿਲਕੁਲ ਕਾਫ ਚੰਗੀ ਤਰ੍ਹਾਂ ਖਲੋਂਦਾ ਨਹੀਂਗਾ। ਤੇ ਹੀਰੇ ਸੂਆ ਦੂਜਾ ਹੀ ਏ, ਸੂਆ ਦੂਜਾ ਹੀ ਰੇ, ਦੋ ਡੰਗ ਤੁਸੀਂ ਚੁਆਈ ਕਰ ਲਈ ਆ।
ਆ, ਬੱਚੇ ਦਾ ਕਰਦੀ ਯਾਰ। ਦੂਜਾ ਭਾਜੀ ਸੂਆ ਦੂਜਾ ਤੇ ਜੀ ਵੱਜ ਗਈ ਮਾੜੀ ਜੀ ਵੱਛੀ ਦੀ, ਉਹ ਸ਼ੱਕ ਨਹੀਂ ਕੋਈ ਵੈੜ ਚ ਹੈਗਾ।
ਆ ਤੈ ਦੂਜੇ ਫਿਰ ਲੱਪਾ ਜਿਹਾ ਲਾ ਹੀ ਜਾਂਦਾ ਪਸ਼ੂ। ਦੋ ਡੰਗ ਚੋਲੀ ਆਪਾਂ,
ਦੋ ਡੰਗ ਚੌਲੀ, ਸਟਾਰਟਿੰਗ 14 ਕਿਲੋ ਬੋਲਾ ਭਾਜੀ।
14 ਕਿਲੋ ਬੋਲ ਦੀ ਸਟਾਰਟਿੰਗ ਆ ਹੀਰੇ, ਐਨੂੰ ਲੰਮਾ ਤੋਰੀ। 14 ਕਿਲੋ ਬੋਲ ਦੀ ਸਟਾਰਟਿੰਗ ਆ। ਜਸ਼ਨ ਤਸੱਲੀ ਨਾਲ ਵਿਖਾ ਦੇ, ਬਾਕੀ ਬੇਨ ਸਪੂਨ ਤੇ ਲੇਵੇ ਦੇ ਉੱਤੇ ਕਾਫੀ ਆ। ਇਹਦੀਆਂ ਵੀ ਬੱਚਾ ਲਾ ਕੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾਵਾਂਗੇ, ਠੀਕ ਹੈ ਜੀ।
ਇਧਰ ਭਾਜੀ ਕਿਤੇ
ਆਹ ਦੇਖੋ, ਆਹ ਵੇਖੋ,
ਫਲਦਾ ਕਰਦੀ ਜ਼ਿਆਦਾ।
ਆਹ ਵੇਖੋ, ਕਿਸ਼ਤੀ ਲੇਵਾ, ਕਿਸ਼ਤੀ ਲੇਵਾ ਕਰਮਾਂ ਵਾਲੀ ਦਾ, ਓਨਾ ਹੀ ਗਾਂਹ ਦੇ ਓਨਾ ਹੀ ਪਿਛਾਂਹ ਵੇਖੋ।
ਭਾਜੀ ਉਹ ਆਂਦੇ ਸਾਡੀ ਵੈ 18 ਕਿਲੋ ਦੁੱਧ ਮਿੰਤੀਆ ਕੰਡੇ ਤੇ ਜੋਖਦੀ ਰਹੀ ਆ, ਤੇ ਐਰਕੀ ਕੀ ਚੰਗੀ ਸਾਹ ਹੋਊਗੀ ਤੇ 20-22 ਕਿਲੋ ਚੋਲੂਗਾ।
ਹਾਂ,
ਤੇ
ਤੇ ਸਟਾਰਟਿੰਗ 11-12 ਕਿਲੋ ਬੋਲੇ ਤੋਂ ਆ
ਹੁਣ ਜ਼ਿਆਦਾ ਹੀ ਹੋਊ ਭਾਜੀ, ਜ਼ਿਆਦਾ ਹੀ ਹੋਊਗਾ।
ਹੈ, 14 ਕਿਲੋ।
ਜਾਂ ਬਾਲਟੀ ਫੜ ਨਾਲ ਹੀ ਚੋਲਾ ਤੂੰ, ਕੋਈ ਚੱਕਰ ਨਹੀਂ, ਬਾਲਟੀ ਨਾਲ ਹੀ ਫੜ ਲਿਆ, ਕੋਈ ਸ਼ੱਕ ਨਹੀਂ ਬੈਠ ਚ ਹੈਗਾ।
ਹਾਂ, ਲੈ ਵੀ ਕੱਢ ਕੇ ਵਹਿਮ ਬਾਲਟੀ ਨਾਲ ਹੀ ਫੜ ਲਿਆ ਜੀ। ਹਾਂ, ਇਧਰ ਜਸ਼ਨ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਪੂਰੀ ਤਸੱਲੀ ਨਾਲ ਦਿਖਾ ਦਿਆ ਜੇ, ਕਿਉਂਕਿ ਬਹੁਤੇ ਵੀਰ ਕਈ ਵਾਰ ਆਨਲਾਈਨ ਸੌਦਾ ਕਰ ਲੈਂਦੇ ਆ, ਠੀਕ ਆ ਜੀ।
ਉਹ ਫਲਦਾ ਕਰਦੀ ਆ।
ਆਨਲਾਈਨ ਸੌਦਾ ਬੇਸ਼ੱਕ ਕਰੋ, ਪਰ ਇੱਥੇ ਆਣ ਕੇ ਜਿਹੜੇ ਭਰਾ ਨੇ, ਠੀਕ ਆ ਜੀ, ਜਿਹੜੇ ਭਰਾ ਕੋਲ ਸਮਾਂ ਹੈ, ਆਪਣੀ ਤਸੱਲੀ ਕਰੋ ਇੱਥੇ ਆਣ ਕੇ।
ਨਹੀਂ ਭਾਜੀ, ਭਾਜੀ ਕੋਈ ਚੱਕਰ ਨਹੀਂ ਆ, ਆਨਲਾਈਨ ਘੱਲ ਦਾਂਗੇ, ਕੋਈ ਚੱਕਰ ਨਹੀਂ ਆ।
ਹਾਂ ਹਾਂ ਹਾਂ, ਠੀਕ ਆ।
ਥਣਾ ਦਾ ਆਪਾਂ ਗਾਰੰਟੀ ਆ।
ਹਾਂ,
ਛੱਡ ਫਲ।
ਠੀਕ ਆ। ਲਓ ਵੀ ਬਾਕੀ ਚਵਾਈ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਬੱਚਾ ਲਾ ਕੇ ਚਵਾਈ ਵਿਖਾ ਦਿੰਦੇ ਆ, ਕਿਉਂ ਤਾਜ਼ੀ ਸੂਈ ਏ, ਚਵਾਈ ਕਿੱਦਾਂ ਦੀ ਏ, ਕੋਈ ਭੂਰ ਛੱਟਾ ਫੁਹਾਰਾ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਵਿਖਾ ਦਿਆਂਗੇ, ਠੀਕ ਆ। ਰੇਟ ਇਹਦਾ ਵੀ ਬੜਾ ਜਾਇਜ਼ ਤੇ ਮੁੱਲ ਬਿਲਕੁਲ ਛੋਟਾ ਰਹੂਗਾ। ਭਰਾ ਮੁੱਲ ਕੀ ਕਰਦਾ?
ਮੁੱਲ ਬਹੁਤ ਜਾਇਜ਼ ਭਾਜੀ, ਮੁੱਲ 65 ਕਰਦੇ ਆ ਤੇ ਵੱਛੀ 62,000 ਦੀ ਦੇ ਦਾਂਗੇ।
ਹਾਂ ਨਾਲਾ ਕੀ ਆ? 65,000 ਆ।
ਤੇ ਕੋਈ ਵੱਛੀ ਆਖੇ ਮੈਂ 4-5 ਦਿਨਾਂ ਨੂੰ ਖੜਨੀ ਆ, ਆਪਾਂ 18 ਕਿਲੋ ਚੋ ਕੇ ਦੇ ਦਾਂਗੇ, ਮਾਣ ਹੁੰਦਾ ਡੰਗਰ ਤੇ।
ਹਾਂ ਹਾਂ, ਹੁੰਦਾ ਤਾਂ ਮਾਣ ਹੀ ਆ।
ਹਾਂਜੀ,
62,000 ਦੇ ਹੋਰ ਕਰੀਏ ਮਾਣ ਤਾਂ
ਘਾਟ ਦੀ ਕਰ ਦਾਂਗੇ ਹੁਣ।
60 ਅੰਦਰ ਨਹੀਂ ਹੁੰਦੀ।
ਨਹੀਂ ਹੁੰਦੀ ਭਾਜੀ,
ਵੇਖ ਲੈ ਜੇ ਜਲ ਪਾਣੀ ਲੱਭਦਾ ਦੇ ਦੇ।
ਨਹੀਂ ਨਹੀਂ ਹੁੰਦੀ।
ਹਾਂ, ਮਾਰ ਦਈਏ ਛਾਲ ਹੀਰੇ ਥੋੜੀ ਜੀ,
ਹਾਂਜੀ, ਛੱਡ ਬਾਲਟੀ ਦੀ ਫੜੀ। ਹਾਂਜੀ
2-400 500 ਕਰਦੇ, ਕੋਈ ਨਹੀਂ ਹੁੰਦਾ ਹੈਗਾ 60।
ਭਾਜੀ, ਪੂਰੇ 60 ਦੀ ਦੇ ਦਾਂਗੇ, ਪੂਰੇ 60 ਦੀ ਦੇ ਦਾਂਗੇ, ਦੇ ਦਾਂਗੇ ਬੱਚੀ।
ਪੂਰੇ 60 ਦੀ। ਲਓ ਜੀ, ਪੂਰੇ 60,000 ਦੀ ਹੀਰਾਂ ਦਾ ਵੀ ਦੇ ਦਾਂਗੇ। 13 14 13 14 ਕਿਲੋ ਬੋਲਾ ਹੀ ਆ ਭਾਵੇਂ ਮੈਂ ਜਸ਼ਨ ਲੱਗ ਗਿਆ ਵਿਖਾ ਦਿਓ, ਇਧਰ ਵਿਖਾਇਓ ਲੱਗ ਗਿਆ।
ਹੁਣ ਇਧਰ ਵੇਖੋ ਵੀ ਧਾਰਾਂ ਮਾਰ ਕੇ ਉਹਨੇ ਵਗਾ ਦੇਣੇ, ਬੱਚੀ ਸ਼ੱਕ ਨਹੀਂ ਕੋਈ ਬੱਚੀ ਚ।
ਆਹ ਦੇਖੋ,
ਵੇਖ ਲਓ, ਕੋਈ ਤੁਸੀਂ ਖਲੋਤੇ ਕੋਈ ਡਰਦੀ ਵੇਖ ਲਓ, ਕਈ ਡੰਗਰ ਧਮਕੀ ਜਾਂਦੇ।
ਹਾਂ, ਲਓ ਵੀ ਕਰੋ ਚੈੱਕ। ਬੜਾ ਜਾਇਜ਼ ਰੇਟ ਹੈ ਅੱਜ, ਠੀਕ ਹੈ ਜੀ। ਮੁੱਲ ਵੈਸੇ ਚਲੋ ਪਸ਼ੂ ਵੇਖ ਕੇ ਨਾਲ ਦੀ ਨਾਲ ਮੁੱਲ ਤੁਹਾਨੂੰ ਇੱਕ ਕੰਪੈਰੀਜ਼ਨ ਤੁਸੀਂ ਕਰ ਸਕਦੇ ਜੇ ਵੀ ਮੁੱਲ ਕਿੰਨੇ ਕਿੰਨੇ ਆ ਪਸ਼ੂ ਦੇ ਅਕੋਰਡਿੰਗ, ਬੜੇ ਜਾਇਜ਼ ਰੇਟ ਆ। ਸੋ ਇਹ ਚਵਾਜੇ 15 ਚਵਾਜੇ 18 ਚਵਾਜੇ 17, ਠੀਕ ਹੈ ਜੀ। ਅੱਜ ਜਿਹੜਾ ਬੋਲਾ ਹੀ ਬੋਲਾ ਕੋਈ 13 14 13 14 ਦੇ ਦਰਮਿਆਨ। ਦੋ ਚਵਾਈਆਂ ਹੀਰੇ ਨੇ ਕੀਤੀਆਂ।
ਹਾਂਜੀ ਹਾਂਜੀ, ਦੋ ਚਵਾਈਆਂ ਕਰ ਲਈਆਂ ਭਾਜੀ।
ਥੋੜਾ ਜਿਹਾ ਲਾਗੇ ਵਿਖਾ ਦਈਏ ਹੋ ਕੇ, ਲਾਗੇ ਤਸੱਲੀ ਨਾਲ ਵਿਖਾ ਦਈਏ। ਪੁੱਤਰ ਕੁਛ ਨਹੀਂ ਆਂਦੀ ਕਿ ਥੋੜਾ ਲਾਗੇ ਹੋ ਜਾਓ।
ਇਧਰ ਵੇਖ, ਚਵਾਈ ਭਾਜੀ ਲੱਗੀ ਕਿਤੇ।
ਆਹ ਵੇਖੋ,
ਇਧਰ
ਆਹ ਦੇਖੋ ਜੀ।
ਆਹ ਚਵਾਈ
ਸੋ ਚਵਾਈ ਵੇਖੋ ਮੇਰਾ ਭਰਾ, ਠੀਕ ਹੈ ਜੀ। ਮੋਟੀ ਧਾਰ ਆ, ਬਿਲਕੁਲ ਗਰਲ ਗਰਲੀ ਵਰਦੀ ਆ।
ਕੋਈ ਆ ਮਗਰਲੇ ਥਣਾਂ ਦੀ ਕਰਨ ਲੱਗੇ ਹੁਣ ਆਪਾਂ।
ਆ ਕਰਾਓ ਜੀ
ਇਧਰ ਗਾਲਾਂ ਗਾਲ ਵੀਰ ਕਈ ਆਨਲਾਈਨ ਮੰਗਾ ਲੈਂਦੇ ਆ। ਇਧਰ ਵੇਖੋ,
ਥੋੜੇ ਹੋਰ। ਹਾਂ,
ਠੀਕ ਭਾਜੀ।
ਬਸ ਠੀਕ ਹੈ ਜੀ।
ਅਜੇ ਕੱਲੇ ਕੱਲੇ ਥਣ ਦੀ ਮਾਰ ਦੇਣੇ ਧਾਰ।
ਨਾ ਤਸੱਲੀ ਕਰਾ ਦੇ ਵੀਰੇ, ਜਿੰਨੀ ਵੀ ਤਸੱਲੀ ਕਰਾ ਦੇ, ਕਰਾ ਦੇ।
ਇਧਰ ਦੱਸਾਂ ਬਾਅਦ ਚ ਦੱਸਾਂ ਚਬਾਇਆ ਨਹੀਂ ਜਾਂਦਾ, ਕੱਲਾ ਘਰੇ ਹੋਈਦਾ।
ਆਨਲਾਈਨ ਵੀ ਸੌਦਾ ਤੇਰੇ ਕੋਲ ਕਾਫੀ ਜਾਂਦਾ। ਹਾਂ, ਠੀਕ ਆ, ਠੀਕ ਆ।
ਇਧਰ। ਹਾਂਜੀ ਹਾਂਜੀ, ਵੇਖੋ ਕਿਤੇ ਕੋਈ ਸ਼ੱਕ ਨਹੀਂ ਕੋਈ ਵੈੜ ਚ ਹੈਗਾ ਇਧਰ।
ਲਓ ਵੀ, ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ, ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਾ ਹੋਊਗਾ ਕੋਈ ਸ਼ੱਕ।
ਬਾਕੀ ਠੀਕ ਆ। ਲਓ ਵੀ, ਇਹ 60,000 ਦੀ ਵੈੜ ਮਿਲ ਜੂਗੀ।
ਆਪਾਂ 60,000 ਦੀ ਵੱਛੀ ਦੇ ਦਾਂਗੇ
ਹਾਂ ਨਾ ਜਿਹੜੀ 60,000 ਦੀ ਆ। ਇੱਧਰ ਵੀਰੇ ਅੱਜ ਇੱਕ ਆਪਣੇ ਕੋਲ ਜਿਹੜੀ ਅੱਜ ਹੀ ਵੈੜ ਆਈ ਹੈ, ਤਕਰੀਬਨ ਹੁਣੇ 15-10 ਮਿੰਟ ਪਹਿਲਾਂ ਹੀ।
ਭਾਜੀ। ਇਹ 3 ਵਜੇ ਆਪਾਂ ਪਾਸ ਕੀਤੀ ਆ, 3 ਵਜੇ ਪਾਸ ਕੀਤੀ ਹੈ, ਮਗਰ ਵੱਛਾ ਆ ਗਿਆ।
ਠੀਕ ਆ ਵੀਰੇ। ਮਗਰ ਬੱਚਾ ਇਹਦੇ। ਸੂਬਿਆਂ 'ਚ ਕਿਵੇਂ ਆ?
ਇਹ ਕੱਲ ਸੂਈ, ਦੂਜਾ ਸੂਆ।
ਦੂਜਾ ਸੂਆ, ਕੱਲ ਦੀ ਸੂਈ ਆ, ਨਾੜੂ ਨਾਲ ਆ ਬੱਚੇ ਦੇ ਇਹਦੇ ਵੀ।
ਹਾਂ,
ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਵਾਂਗੇ ਤੇ ਹਾਂ
ਖੋਲ ਖੋਲ। ਇਹ 3 ਵਜੇ ਪਾਸ ਕੀਤੀ ਹੋਣਾ ਤੇ ਤਾਂ ਘੱਟ ਜੀ ਬੜੀ ਦੀਦੀ ਆ।
ਹਾਂ, ਬਾਕੀ ਇਹਦੇ ਪਲੀ ਸਭ ਵੀ ਵੇਖ ਲਾ ਵੀ ਐ ਵੀ ਜਿਵੇਂ ਕਿਸੇ ਪਾਸੇ ਐ ਨਹੀਂ ਲੱਗਦਾ ਵੀ ਯਾਰ ਸੂਈ ਸਵਾਈ ਆ, ਹਨਾ।
ਵੈੜੇ ਵੀ ਹਰੀ ਚੰਗੀ ਆ, ਦੁੱਧ ਐਂਡੀ ਐਂਡੀ ਆ, ਦੁੱਧ 20 ਕਿਲੋ ਦੇ ਜੂਗੇ
ਤੇ ਕਈ ਵਾਰ ਪਸ਼ੂ ਤੈ ਜਾਂ ਲੱਕਾ ਜਿਹਾ ਲਾ ਜਾਂਦੇ ਆ, ਪਰ ਪਲੀ ਸਭ ਵੀ ਵੇਖ ਲਾ।
ਭਾਜੀ। ਭਾਜੀ ਇਹਦੇ ਥੱਲੇ 14-15 ਕਿਲੋ ਹੀ ਹੋਊਗਾ, 14-15 ਕਿਲੋ ਹੋਊਗਾ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ,
ਆ
ਇਧਰ ਭਾਈ ਇਧਰ ਬਹੁਤ ਚੋਣ ਸਾਫ ਪੂਰੀ।
ਲੈਣ ਦੇਣ ਵਾਲੀ ਗੱਲ ਹੀ ਕਰਦੇ ਯਾਰ।
66,000 ਦੀ ਭਾਜੀ ਦੇ ਦਾਂਗੇ।
66,000 ਦੀ।
ਹਾਂ, 66,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ,
ਜਾਂ ਦੇ ਹਜ਼ਾਰ ਉਹ ਡਾ ਦਈਏ, 65 ਦੀ ਜਾਂਦੀ ਹੈ ਆ, 65 ਦੀ ਦੇ ਦੇ।
ਚੱਲ ਠੀਕ ਭਾਜੀ, ਦੇ ਦਾਂਗੇ 65 ਦੇ ਦਾਂਗੇ, ਦੇ ਦਾਂਗੇ।
ਲਓ ਵੀ 65,000 ਦੀ ਇਹ ਕਿਸਾਨ ਵੀਰੋ ਵੈੜ ਤੁਹਾਨੂੰ ਮਿਲ ਜੂਗੀ।
ਤੇ ਵੈੜ ਚ ਭਾਜੀ ਵੱਡੀ ਵੈੜ ਆ, ਰਾਜੀ ਪੂਰੀ ਆ ਤੇ ਕੋਈ ਸ਼ੱਕ ਨਹੀਂ।
ਆ
ਆਪਾਂ 3 ਵਜੇ ਪਾਸ ਕੀਤੀ ਆ ਤੇ ਧਾਰਾਂ ਤਾਂ ਮਰਾ ਦੀ ਦੀਆਂ, ਚੱਲ ਮੰਗਾ ਲੈਂਦਾ ਕੋਈ ਵੀਰ।
ਠੀਕ ਆ ਬਈ।
ਬਣੀ ਪੂਰੀ ਫੇਰ ਬਣ ਗਈ ਉਸ ਤਰ੍ਹਾਂ, ਦੁੱਧ ਦੇ ਜੂਗੀ ਉਹ ਤਰ੍ਹਾਂ ਦੁੱਧ ਵਾਲੀ ਵੈੜ।
ਆ ਚਲੋ ਲਓ ਵੀ, ਇਹ 65,000 ਦੀ ਮਿਲ ਜੂਗੀ। ਬੱਚਾ ਮਗਰ ਆ, ਠੀਕ ਆ ਜੀ। ਤਕਰੀਬਨ ਕੋਈ ਕੱਲ ਦੀ ਸੂਈ ਆ। ਆਓ ਸਾਹਮਣੇ ਬੱਚਾ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਈ ਦਿੱਤੀ ਆ। ਬੰਗਾ ਜੂੜ ਪਾ ਕੇ ਤੁਸੀਂ ਚਵਾਈ ਕਰ ਲਓਗੇ, ਠੀਕ ਆ। ਤੇ ਇੱਧਰ ਇਹ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ। ਤਿੰਨ ਹੀ ਵਹਿੜਾਂ ਸੀ ਅੱਜ, ਇੱਕ ਪੂਰੀ ਮੱਝ ਦਿਖਾਤੀ ਆ। ਮੁੱਲ ਬੜੇ ਜਾਇਜ਼, ਬਿਲਕੁਲ ਛੋਟੇ ਛੋਟੇ ਜੇ। ਇੱਕ ਗੱਭਣ ਮੱਝ ਦਿਖਾਈ ਆ, ਸੋ ਤਿਆਰੀ ਦੇ ਉੱਤੇ ਆ, ਕੋਈ 2-4 ਦਿਨਾਂ ਤੱਕ ਇਹ ਵੀ ਸੂਈ ਖਲੋਤੀ ਆ ਕਰਮ ਵਾਲੀ। ਇਹ ਹੀਰੇ ਅੱਜ ਮਾਲ ਸੀ ਆਪਣੇ ਕੋਲ ਭਰਾ।
ਹਾਂਜੀ ਹਾਂਜੀ ਹਾਂਜੀ, 9501344113।
ਤੇ ਨੰਬਰ ਇੱਕ ਕਰ ਦਿਓ ਸਾਂਝੇ। ਠੀਕ ਆ ਜੀ।
ਹਾਂਜੀ ਜੀ ਆਇਆਂ ਨੂੰ ਭਾਜੀ। ਇੱਕ ਗੱਲ ਹੋਰ ਕਹਿਣਾ, ਕੋਈ ਨਹੀਂ ਆਨਲਾਈਨ ਮੰਗਾਉਂਦਾ, ਆਪਣੇ ਤੋਂ ਆਓ, ਰਾਤ ਰਾਤ ਚੋਲੋ, ਦਿਨ ਫੇਰ ਮਿਣ ਕੇ ਦੁੱਧ ਲੈ ਜਾਓ।
ਹਾਂ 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 ਹਾਂ,
ਜੋ ਦੱਸਿਆ ਥਣਾਂ ਦੀਆਂ ਨਾ ਪਾਸ ਹੋਣ, ਜ਼ਿੰਮੇਦਾਰ ਮੈਂ ਆ।
ਚਲੋ ਜੀ,
ਕੋਈ ਭੂਰ ਛੱਟਾ ਹੋਵੇ, ਕੋਈ ਵੱਧ ਘੱਟ ਹੋਵੇ, ਉਹ ਗੱਲ ਦਾ ਮੇਰੀ ਗਾਰੰਟੀ ਆ। ਤੇ ਡੰਗਰ ਦੇਦਾ ਦੁੱਧ ਪਾਏ ਦਾ ਗਾੜੀ ਆਪਾਂ ਆਖੀਏ ਜਾ ਕੇ ਤੂੜੀ ਦੇ ਬੰਦੀ ਸੁੱਕੀ ਦੇ ਚੋਲ ਗਏ ਅਸੀਂ 20 ਕਿਲੋ, ਫਿਰ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ। ਆ ਨਹੀਂ, ਉਹ ਤਾਂ ਫਿਰ ਦੱਸਣ ਨਹੀਂ ਹੀਰੇ, ਸਾਰਿਆਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਜਿਹੜੇ ਭਰਾ ਨੇ ਪੈਸੇ ਲਾ ਕੇ ਜਾਣੇ, ਥੋੜੇ ਬਹੁਤੇ ਸੇਵਾ ਤਾਂ ਕਰਨੀ ਪੈਣੀ ਆ।
ਮੁੱਲ ਭਾਜੀ ਆਪਾਂ ਪੂਰੇ ਜਾਇਜ਼ ਕੀਤੇ ਆ।
ਠੀਕ ਆ ਜੀ। ਲਓ ਵੀ ਇਹ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ।
ਹਾਂਜੀ ਹਾਂਜੀ ਹਾਂਜੀ।
ਕਰੋ ਸੰਪਰਕ, ਨੰਬਰ ਚੱਲਣ ਡੇ ਆ ਸਕਰੀਨ ਤੇ। ਬਾਕੀ ਪ੍ਰੋਪਰ ਵੀਡੀਓ ਮੇਰਾ ਭਰਾ ਤਸੱਲੀ ਨਾਲ ਵੇਖ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।